ਹਾਂਜੀ,
ਕੀ ਮਸਲਾ ਜੀ ਸਾਰਾ ਇਹ?
ਪਿੰਡ ਝਾਮਕਾ ਜੀ ਸਾਡਾ, ਇਹ ਸਾਡਾ ਗੁਆਂਢੀ ਸੀ ਵੀਰ, ਅਸੀਂ ਪੰਚਾਇਤ ਦੇ ਬੰਦੇ ਆ। ਇਹ 17 ਤਰੀਕ ਦੀ ਗੱਲ ਆ ਜੀ। ਇਹ ਐਵੇਂ ਮੱਲੀ ਕੋਈ ਵਿਆਹ ਸੀ ਤੇ ਵਿਆਹ ਤੇ ਵਿਚਾਰਾ ਇਹ ਕਿਤੇ ਕੋਲ ਦੀ ਲੰਘਣ ਡਿਆ ਸੀ, ਉਹਨਾਂ ਦੇ ਘਰੇ ਬਰਾਤੀ ਨੱਚਣ ਨੁੱਚਣ ਦੇ ਸਾਰੇ ਭੰਗੜਾ ਪਾਉਣ ਦੇ ਵਿਆਹ 'ਚ ਮੁੰਡੇ ਮੰਡੇ, ਉਹਨਾਂ ਨੇ ਇਹਨੂੰ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ। ਕੁੱਟ ਕੇ ਤੇ ਮੁੜ ਕੇ ਵਿਚਾਰਾ ਉੱਤੇ ਪਰਾਲੀ ਪਰੂਲੀ ਸੁੱਟਤੀ ਆ। ਇਹ ਅਗਲੇ ਦਿਨ ਆਇਆ ਵਾ ਘਰੇ, ਮਾੜਾ ਮੋਟਾ ਤੁਰ ਕੇ ਨੇ ਦੱਸਿਆ, ਇਹਨੂੰ ਫਿਰ ਦਾਖਲ ਕਰਾਇਆ ਵਾ। ਤੇ ਪੁਲਿਸ ਬੜੇ ਔਖੇ ਅਸੀਂ ਬਿਆਨ ਕਰਾਏ ਆ, ਮੁਲਾਜ਼ਮਾਂ ਤੋਂ ਬਿਆਨ ਕਰਨ ਨਹੀਂ ਜਾਂਦੇ, ਜੇ ਬਿਆਨ ਕਰਾਏ ਕਰਾਏ ਆ ਤੇ ਹੁਣ ਉਹਦੀ ਡੈਥ ਹੋ ਗਈ ਆ ਅੱਜ 10-12 ਦਿਨਾਂ ਪਿੱਛੋਂ। ਹੁਣ ਇਹ ਆਖਣ ਦਾ ਵੀ ਤੁਸੀਂ ਪਹਿਲਾਂ ਮੈਡੀਕਲ ਕਰਾਓ, ਫਿਰ ਮੈਡੀਕਲ ਦੀ ਰਿਪੋਰਟ ਤੋਂ ਪਤਾ ਲੱਗੂ ਵੀ ਇਹ ਮੈਡੀਕਲ ਦਾ ਇਹ ਮਰਿਆ ਕੁੱਟ ਨਾਲ ਮਰਿਆ ਵਾ ਕਿ ਜਾਂ ਇਹ ਮਰਿਆ ਵਾ ਬੁਖਾਰ ਬਖੂਰ ਨਾਲ ਆਪਣੇ ਆਪ ਮਰ ਗਿਆ। ਵੇਖੋ ਹੁਣ ਆਪਣੇ ਆਪ ਤਾਂ ਸੱਟਾਂ ਲੱਗੀਆਂ ਬਾਅਦ 'ਚ ਮਰਿਆ ਵਾ, ਮਾਰਿਆ ਕੁੱਟ ਕੁੱਟ ਕੇ ਇਹਨੂੰ ਮਾਰਿਆ ਜੀ।
ਧਰਨਾ ਆਹ ਜਿਹੜੀ ਤੁਸੀਂ ਡੈੱਡ ਬੋਡੀ ਰੱਖੀ ਥਾਣੇ ਦੇ ਵਿੱਚ, ਕੀ ਮੰਗ ਕਰਨ ਵਾਸਤੇ ਰੱਖੀ?
ਅਸੀਂ ਇਹ ਮੰਗ ਕਰਦੇ ਹਾਂ ਜੀ ਉਹਨਾਂ ਦੇ ਮਤਲਬ ਕਾਰਵਾਈ, ਬਣਦੀ ਕਾਰਵਾਈ ਕੀਤੀ ਜਾਵੇ।
ਇਹ ਜੀ ਨਿਰਮਲ ਸਿੰਘ ਸਨ of ਕੇਵਲ ਸਿੰਘ ਵਾਸੀ ਝਾਮਕੇ, 17 ਤਰੀਕ ਨੂੰ ਇਹਦਾ ਕੋਈ ਇਹਨਾਂ ਦੇ ਪਰਿਵਾਰ ਦੇ ਮੁਤਾਬਕ ਆ ਵੀ ਕਿਸੇ ਨਾਲ ਝਗੜਾ ਹੋਇਆ। ਇਹ ਬਾਅਦ ਚ ਹਸਪਤਾਲ ਐਡਮਿਟ ਹੋ ਗਿਆ। ਸਾਨੂੰ ਮੈਡੀਕਲ ਰਿਪੋਰਟ ਕੋਈ ਨਹੀਂ ਆਈ। ਅਸੀਂ ਉੱਥੇ ਕੋਸ਼ਿਸ਼ ਵੀ ਕੀਤੀ ਵੀ ਸਾਨੂੰ ਕੋਈ ਮੈਡੀਕਲ ਰਿਪੋਰਟ ਆਵੇ, ਬਾਹਰੀ ਕੋਈ ਇੰਜਰੀ ਹੈ ਨਹੀਂ। ਅਸੀਂ ਇਹਨਾਂ ਨੂੰ ਕਿਹਾ ਵੀ ਜੋ ਵੀ ਮੁਤਾਬਕ ਮੈਡੀਕਲ ਜੋ ਵੀ ਕਾਰਵਾਈ ਬਣਦੀ ਹੋਊ ਅਸੀਂ ਕਰਾਂਗੇ, ਤੇ ਇਹਦੇ ਵੈਸੇ ਹੀ ਰੱਖ ਕੇ ਬੋਡੀ ਉੱਥੇ ਥਾਣੇ ਗੜੀ ਬਹਿ ਗਏ।
ਕਿਹੜੇ ਬੰਦਿਆਂ ਦਾ ਨਾਂ ਕੀ ਲੈ ਰਹੇ ਕਿ ਜਿਹੜੇ ਕਿਤੇ ਕੁੱਟਮਾਰ ਕੀਤੀ ਬੰਦੇ ਨੇ?
ਨਾ ਜੀ, ਉਹਨਾਂ ਕਿਸੇ ਦਾ ਨਹੀਂ ਫਿਲਹਾਲ ਲਿਖਾਇਆ।
ਅੱਛਾ ਜੀ।
ਉਹਦੇ ਭਰਾ ਦੇ ਵੀ ਦਸਤਖਤ ਦਾ ਬਿਆਨ ਸਾਡੇ ਕੋਲ ਆ। ਜੋ ਵੀ ਬਣਦੀ ਹੋਊ ਕਾਰਵਾਈ, ਪਹਿਲਾਂ ਤੇ ਜੋ ਪੋਸਟਮਾਰਟਮ ਦੀ ਕਾਰਵਾਈ ਹੁੰਦੀ ਉਹ ਕਰਾਂਗੇ, ਉਸ ਤੋਂ ਬਾਅਦ ਜੋ ਵੀ ਬਣਦੀ ਉਹ ਕਰਾਂਗੇ।
ਇਹਦਾ ਨਾਮ ਹੈ ਜੀ ਨਿਰਮਲ ਸਿੰਘ, ਮੇਰਾ ਬ੍ਰਦਰ ਹੈਗਾ ਜੀ ਵੱਡਾ। ਇਹ ਨਾ ਸ਼ਰਾਬ ਪੀ ਕੇ ਨਾ ਇੱਕ ਦਿਨ ਉਹਨਾਂ ਦੇ ਸਰਦੂਲ ਸਿੰਘ ਉਹਨਾਂ ਦੇ ਘਰ ਚਲਾ ਗਿਆ ਤੇ ਉਹਨਾਂ ਨੇ ਕੁੱਟਿਆ ਬਹੁਤ ਰਾਤ ਇਹਨੂੰ, ਤੇ ਮੁੜ ਕੇ ਇਹਨੇ ਸਵੇਰੇ ਆ ਕੇ ਤੇ ਮੈਨੂੰ ਦੱਸਿਆ ਵੀ ਮੈਨੂੰ ਉਹਨਾਂ ਨੇ ਬਹੁਤ ਕੁੱਟਿਆ, ਬਹੁਤ ਮਾਰਿਆ ਵਾ, ਤੇ ਮੈਂ ਇਹਨੂੰ ਹਸਪੀਟਲ ਲੈ ਗਿਆ ਵਾਂ ਤੇ ਉੱਥੇ ਇਲਾਜ ਕਰਾਉਣ ਦੇ ਦੌਰਾਨ ਇਹਦੀ ਡੈਥ ਹੋ ਗਈ ਆ। ਤੇ ਪਰ ਪੁਲਿਸ ਨੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਸਾਡੀ ਸੁਣਵਾਈ ਹੋਈ ਆ। ਹਾਂਜੀ।
ਤੇ ਹੁਣ ਇੱਥੇ ਤੁਸੀਂ ਡੈੱਡ ਬੋਡੀ ਰੱਖੀ ਹੈ ਥਾਣੇ ਦੇ ਵਿੱਚ?
ਹਾਂਜੀ, ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੀ FIR ਦਰਜ ਕੀਤੀ ਜਾਵੇ ਪੋਸਟਮਾਰਟਮ ਤੋਂ ਪਹਿਲਾਂ। ਹਾਂਜੀ, ਤੇ ਬਣਦੀ ਦੋਸ਼ੀਆਂ ਤੇ ਕਾਰਵਾਈ ਹੋਵੇ।
ਇਹ ਮੁਲਾਜ਼ਮ।